ਆ ਮੇਰੇ ਨਾਲ ਸਾਰਾ ਕੁਝ ਪਾਇਆ ਬੰਨੇ ਉਹ ਜਦੋਂ ਬਾਹਰ ਆਉਂਦੇ ਨਾ ਤੇ ਆ ਲੈ ਨਹੀਂ ਕਲਮ ਆ ਦਾ ਤੇ ਜਦੋਂ ਇੱਕ ਸ਼ਬਦ ਬਲਤ ਕੇ ਨਾ ਤੇਰੇ ਪਾਗਾਂ ਵਿੱਚ ਕੋਈ ਨਹੀਂ ਤੇ ਕਲਮ ਦੀ ਕਾਬਤ ਤੇ ਕਲਮ ਕੀ ਕਹੇ ਨਹੀਂ ਕਿ ਉੱਥੇ ਨਹੀਂ ਸੀ ਲਿਖਿਆ ਤੇ ਉੱਥੇ ਲਿਖਦੇ ਬਸ ਤਦੋਂ ਉਸਤਰਾ ਗਈ ਅੱਜ ਕੋੜੇ ਤੇ ਜੜੇ ਸ਼ਾਂਸਨ ਤਨਖਾਤਾ ਇਸੇ ਨਵੀਨੇ ਬਰਾ ਸੰਦਰ ਤੇ ਗਿਆਨ ਦਿੱਤਾ ਦਾਸ ਤਾਸੀ ਸੋਨਾ ਸੰਦਰ ਦਾੜਾ ਸੀ ਹਜ਼ੂਰ ਦਾ ਅਗਿਆਨ ਕੁਲੋਤੀ ਓੜਾ ਹੋਵੇ ਭਾਰਤ ਦੇ ਪਾਇਕੀ ਦਾਲਾ ਕਲਮ ਤੱਕੀ ਤਦ ਵੀ ਆਈ ਸ਼ਾਮ ਮਨੂਸ ਸਾਹਿਬ ਦੀ ਬਾਰ ਬਖਸ਼ੀ ਕਿਰਪਾ ਹੋਈ ਸੇ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰੇ ਨੇ ਅੱਜ ਦੇ ਦਿਹਾੜੇ ਪਹਿਲੀ ਵਾਰ ਆਪ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਧਰਮੰਤਰ ਸਾਹਿਬ ਵਿਖੇ ਦਾ ਸੀਗਾ ਤੇ ਉਸ ਦੀ ਜਿਹੜੀ ਅੱਜ ਦਾ ਜਿਹੜਾ ਗੁਰਪ੍ਰੋਗ ਹੈ ਉਹਨੂੰ ਸਮਰਤ ਹੈ ਜਦੋਂ ਕੇਸੀ ਗੁਰਦਾਰ ਸਾਹਿਬ ਦਾ ਪਹਿਲਾ ਪ੍ਰਕਾਸ਼ਿਕ ਸੁਭਾ ਪ੍ਰਭ ਮਨਾਰੇ ਤੇ ਦਾਸਾਂ ਤੇ ਮਿਹਰ ਹੋਈ ਰਾਖਪੁਰਖ ਸਾਹਿਬ ਦੀ ਉਲਟਾਸਰ ਲੈ ਕੇ ਸੰਤਾਂ ਮਹਾਪੁਰਸ਼ਾਂ ਅਤੇ ਵਿਦਵਾਨਾਂ ਤੋਂ ਸੇਧ ਲੈ ਇਤਨੇ ਬਈਆਂ ਜੜੀਆਂ ਬਾਣੀਆਂ ਹਨ 7 ਬਾਣੀਆਂ ਉਹਨਾਂ ਦਾ ਸਟੇਟ ਅੰਗਰੇਜ਼ੀ ਔਰ ਪੰਜਾਬੀ ਵਿੱਚ 10 ਕਿਤਾਬਾਂ ਲਈ ਹੈ ਮਹਾਰਾਜ ਨੇ ਇਹ ਇਹ ਆਪ ਲਈਆ ਆਪ ਮੈਂ ਤੇ ਜਿਵੇਂ ਗੁਰੂ ਅਰਜਨ ਦੇਵ ਜੀ ਬਾਦ ਜਿਹੜਾ ਕਿ ਸਿੰਧ ਬਾਸ਼ਾ ਨੇ ਇੱਕ ਗੁੰਦੇ ਤੋਂ ਗੀਤਾ ਦੇ ਆਪਤ ਕਰਾ ਲੇ ਉਸੇ ਤਰ੍ਹਾਂ ਆਸ ਨੂੰ ਦੇਵਾਲੇ ਲਈ ਸੋ ਇਹਨੇ ਤਿੰਨ ਦੀ ਸਟੇਪ ਲਾਉਣ ਪੜੀ ਲਈ ਕਿ ਆਮ ਬਾਟ ਕਰਨ ਲਈ ਸਰਲ ਪੰਜਾਬੀ ਔਰ ਸਰਲ ਅੰਗਰੇਜ਼ੀ ਵਿੱਚ ਛਾਪੀ ਗਈ ਹੈ ਤੇ ਗੁਰੂ ਸਾਹਿਬ ਦੀ ਬਾਣੀ ਦਾ ਲੜਕੀ ਇਲਾਹੀ ਕਸੀ ਆਪਣਾ ਜੀਵਨ ਸਮੁਲਾ ਕਰ ਸਕਦੇ ਤੇ ਅਸੀਂ ਗੁਰੂ ਸਾਹਿਬ ਦੇ ਉਪਦੇਸ਼ਾਂ ਦੇ ਚੱਲ ਗਏ ਕਿ ਨਾਮ ਬਾਣੀ ਕੇ ਆਪਣੇ ਕਿਛਤ ਨਾਲ ਪਿਆਰ ਕਰੀਏ ਸੋ ਪਿਆਰ ਕਰਕੇ ਜਿਹੜਾ ਇਲਾਹੀ ਉਪਦੇਸ਼ ਹੈ ਜਿਹਨੂੰ ਪ੍ਰੇਮ ਕਰਿਓ ਤੇ ਅਸੀਂ ਪ੍ਰਭ ਪਾਯੋਗੇ ਸੋ ਉਸ ਇਲਾਹੀ ਸੰਦੇਸ਼ ਨੂੰ ਦੇਸ਼ ਵਿੱਚ ਬਚਾਈਏ ਬਹੁਤ ਬਹੁਤ ਧੰਨਵਾਦ ਮਾਇੂਦ ਦੀਪ ਦਾ ਖਾਂਸਾ ਮਾਇੂਦ ਦੀਪ ਦੀ ਪਤਨੀ ਮੋਰਾਕ ਸਿੰਘ ਹੈ ਮੇਰਾ ਸਿੱਖ ਇਤਿਹਾਸ ਨਾਲ ਸਿੱਖ ਚਿੰਤਨ ਨਾਲ ਸਿੱਖ ਫਿਲਾਸਫੀ ਨਾਲ ਸਿੱਖ 뮤직 ਦਾ ਬਹੁਤ ਪ੍ਰਾਣਾ ਚੱਲੇ ਆ ਰਿਹਾ ਹੈ ਸੰਬੰਧ ਇਸ ਸੇ ਵਿਸ਼ੇ 'ਚ ਕਈ ਕਿਤਾਬਾਂ ਮਿਲੀਆਂ। ਅੱਜ ਜਿਹੜਾ ਪ੍ਰੋਗਰਾਮ ਅਸੀਂ ਕਰ ਰਹੇ ਹਾਂ ਉਹ ਹੈ ਸਰਦਾਰ ਅਨਜੋਤ ਸਿੰਘ ਵਲੋਂ ਨਿੱਕ ਨੇਮ ਦੇ ਕੁਛ ਸੇ ਨਵੇਕ ਲਈ ਪਛਾਣ ਦੇ ਕੇ ਰਿਲੀਜ਼ ਕਰਨ। ਤੇ ਹਮਰ ਸਾਰ ਗੁਰਮੁਖ ਸਿੰਘ ਜੀ ਰਹਿ ਗਿਆ ਨੇ ਗੁਰਮੁਖ ਸਿੰਘ ਇਹਨਾਂ ਦੇ ਦਾਦਾ ਜੀ ਪਿਤਾ ਜੀ ਮਕੈਨਿਕ ਪਗਲ ਸਿੰਘ ਇਹ ਉਹਨਾਂ ਦੇ ਪਗਲ ਪੁੱਤਰ ਹੈ ਜਿਹਦੇ ਅੰਦਰ ਗੁਰਬਾਣੀ ਗਈ ਹੈ ਤੇ ਗੁਰਬਾਣੀ ਨੇ ਪਛਾਣ ਤੇ ਗੁਰਬਾਣੀ ਨੂੰ ਇਹ ਕਿਸੇ ਨਾ ਕਿਸੇ ਤਰੀਕੇ ਲੋਕਾਂ ਤੱਕ ਪਹੁੰਚਾਉਂਦੀ ਹੈ ਇਹ ਤੀਸਰੀ ਉਪਰਾਲਾ ਪਹਿਲਾਂ ਉਹਨਾਂ ਨੇ ਆਪਣੇ ਨਾਮ ਦਾ ਕੁਟਕਾ ਕੱਢਿਆ ਛੋਟਾ ਜਿਹਾ ਟਾਈਮਜ਼ ਆਫ ਇੰਡੀਆ ਨਾਮ ਕਰਕੇ ਜੀ ਉਸ ਰਿਪੋਰਟ ਮੁੱਤਕਾ ਛੋਟਾ ਕੱਢਿਆ ਬਹੁਤ ਛੋਟਾ ਜਿਹੜਾ ਆਮ ਵੀ ਆਸੀਂ ਕਹਿੰਦੇ ਆ ਵੀ ਇਹ ਜਰਮਨੀ ਦੀ 86 ਦੀ ਪੀੜ ਜਿਹੜੀ ਇੰਨੀ ਛੋਟੀ ਹੁਣ ਜਿਹੜਾ ਛੱਬਿਆ ਇਹ ਉਹਦੀਆਂ ਗੁਣਤਾ ਆਪੇ ਦੱਸਣਗੇ ਪਰ ਗੁਣ ਇਹ ਹੈ ਕਿ ਇਹਦੇ ਚ ਬੰਦਾ ਪੜਦਾ ਫੜਦਾ ਜੇ ਇਹਦਾ ਪਾਰਟ ਸੁਣਦਾ ਸੁਣਨਾ ਜਾਵੇ ਉਹਦੀ ਅੰਦਰ ਵੀ ਕੋਡ ਲਿਖਿਆ ਹੋਊ ਉਹਨੂੰ ਸਕੈਨ ਕਰੋ ਉਸ ਦੀ ਤੁਸੀਂ ਸੁਣ ਸਕਦੇ ਆ ਉਹ ਇੱਕ ਵਾਹ ਇਹ ਗੁਟਕਾ ਹੈ ਜਿਹੜਾ ਹੈ ਕਿ ਨਿਤਨੇਮ ਦੀਆਂ ਸੱਤ ਬਾਣੀਆਂ ਆਪਾਂ ਘਟਾ ਕੇ ਪੰਜ ਕਰ ਦਿੰਦੇ ਆ ਉਹਨਾਂ ਦੇ ਸੱਤ ਬਾਣੀਆਂ ਪੂਰੀਆਂ ਨੇ ਤੀਸਰਾ ਛਪਾਈ ਦੇ ਵਿੱਚ ਕੋਈ ਕਸਰ ਨਹੀਂ ਛਪਾਈ ਉਹਦੀ ਜੇਲ ਪੂਰੀ ਪ੍ਰੈਜੈਂਟੇਸ਼ਨ ਉਹ ਬਾ ਖਮਾ ਲਾ ਨੇ ਜਿਹੜੇ ਇੰਨਾ ਤੇ ਮੇਰਾ ਅਰਦਾਸ ਹੈ ਕਿ ਮੇਰਾ ਛੋਟਾ ਭਰਾ ਇਸ ਜਿਹੜੀ ਸੇਵਾ ਹੈ ਉਠਾਏ ਪਾਇ ਸਫਲ ਹੋਵੇ ਤੇ ਦੁਨੀਆਂ ਤੱਕ ਪਹੁੰਚੇ ਲੋਕ ਪੜਨ। ਤੋਂ ਅੱਜ ਜਿਹੜਾ ਇੱਕ ਬਿਹਾਰਾ ਵੀ ਜਿਹੜਾ ਨਾ ਪਹਿਲਾ ਪ੍ਰਕਾਸ਼ ਪੁਰ ਹੈ ਗੁੰਗਨ ਸਾਹਿਬ ਦਾ। ਤੇ ਪ੍ਰਕਾਸ਼ ਹੀ ਹੁੰਦਾ ਜਿਹੜੀ ਬਾਣੀ ਪੜ ਕੇ ਤੁਹਾਡੇ ਮਨਾਂ ਚ ਕੋ ਪ੍ਰਕਾਸ਼ ਹੋਵੇ। ਇਹ ਅਸਰ ਕਰਦੀ ਹੈ। ਉਹੀ ਸਾਡੇ ਗੁਰੂਆਂ ਨੇ ਉਸੇ ਲਈ ਗੁਰੂਆਂ ਨੇ ਸਾਡੇਆਂ ਨੇ ਇਹ ਪਾਣੀ ਰਚੀ ਵਿੱਚ ਲੋਕ ਕਲਯੂ ਦੇ ਵਿੱਚ ਅਨੇਰੇਟਟ ਕਰੇ ਨੇ ਉਹਨਾਂ ਨੂੰ ਅਸੀਂ ਕਿਵੇਂ ਪ੍ਰਕਾਸ਼ਮਾਨ ਕਰਨਾ ਹੈ ਰੱਬ ਦੇ ਨਾਮ ਨਾਲ ਅੱਲਾ ਦੇ ਨਾਮ ਨਾਲ ਰਾਮ ਦੇ ਨਾਮ ਨਾਲ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਜਿੰਨੇ ਵੀ ਐਟਰੀਬਿਊਟਸ ਕਰਮਨਾਮ ਕਰਮਨਾਮ ਤੱਕ ਸਮੁੱਚਾ ਸੂਰ ਹੈ ਉਹ ਫੈਗੇ ਸੀ ਰਮਾਤਮਾ ਲਈ ਯੂਜ਼ ਕਰਕੇ ਇੱਕ ਨਵ ਇੱਕਲਾ ਗ੍ਰੰਥ ਬਣਾਇਆ ਹੈ। ਮੈਂ ਡਾਕਟਰ ਹਰਜੋਤ ਸਿੰਘ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਆ ਜੀ। ਅੱਜ ਵਿਸ਼ੇਸ਼ ਤੌਰ ਤੇ ਅਸੀਂ ਸਰਦਾਰ ਰੰਜੋਤ ਸਿੰਘ ਜੀ ਦੇ ਨੇਤੇ ਗੁਰਕਾ ਸਾਹਿਬ ਦੇ ਰੀਲਿਸ ਸਮਰੋਹ ਤੇ ਪਹੁੰਚੇ ਆ। ਮੈਂ ਤੁਹਾਡੇ ਮਾధ్యਮ ਰਾਹੀਂ ਇਹ ਦੱਸਣਾ ਚਾਹੁੰਦਾ ਹਾਂ ਕਿਸਦਾਰ ਅਨਜੋਸ ਸਿੰਘ ਹੁਣਾ ਨੇ ਇੱਕ ਵੱਖਰੀ ਰੀਤ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ ਕਿ ਮੈਨੂੰ ਮੇਰੀ ਲਾਈਫ ਦੇ ਵਿੱਚ ਮੇਰੀ ਉਮਰ ਦੇ ਵਿੱਚ ਮੈਂ ਪਹਿਲੀ ਵਾਰ ਦੇਖ ਰਿਹਾ ਕਿ ਪੰਜ ਬਾਣੀਆਂ ਦਾ ਗੁਰਕਾ ਤਿਆਰ ਕਰਕੇ ਬੜੀ ਖੂਬਸੂਰਤੀ ਨਾਲ ਤਿਆਰ ਕਰਕੇ ਉਸ ਦਾ ਰਿਲੀਜ਼ ਸਮਾਰੋਹ ਕੀਤਾ ਜਾ ਰਿਹਾ ਹੈ ਮੈਨੂੰ ਲੱਗਦਾ ਹੈ ਕਿ ਇਹ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਦੀ ਗੱਲ ਹੈ ਬੜੀ ਵਧਾਈ ਵਾਲੀ ਗੱਲ ਹੈ ਔਰ ਬਹੁਤ ਹੀ ਪਾਇਦਰਗਾ ਹੈ ਸੰਗਤ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਉਹ ਇੱਕ ਗੁਰਕਾ ਸਾਹਿਬ ਨੂੰ ਜਰੂਰ ਪੜ੍ਹ ਦੇਖਣ ਕਿ ਇਹਦੀ ਵਖਰੇਤਾ ਕੀ ਹੈ ਤਾਂ ਜੋ ਅੱਗੇ ਤੋਂ ਇਹ ਪਰੰਪਰਾ ਹੋਰ ਅੱਗੇ ਤੋਰਿਆ ਜਾ ਸਕੇ ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਮੈਂ ਜਿੰਨਰਾ ਨਾ ਮਾਨਵਤਾ ਭਲਾਈ ਸੇਵਾ ਸੁਸਾਇਟੀ ਜਿਸ ਦੇ ਰਹੀ ਅਸੀਂ ਕੈਂਪ ਲਗਾ ਰਹੇ ਹਾਂ ਮੈਡੀਕਲ ਕੈਂਪ ਮੈਂ ਉਹਦਾ ਚੇਅਰ ਪਰ ਸਵਾਲ ਸਰ ਅੱਜ ਜਿਵੇਂ ਗੁਰੂ ਸਾਹਿਬ ਦਾ ਅੱਜ ਗੁਰਪੁਰਬ ਵੀ ਹੈ ਜੀ ਜੀ ਗੁਰਪੁਰਬ ਦੇ ਨਾਲ-ਨਾਲ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਉੱਥੇ ਪੰਜ ਬਾਣੀ ਜਿਹੜਾ ਪਾਠ ਜੇ ਗੁਰੂ ਗ੍ਰੰਥ ਸਾਹਿਬ ਦਾ ਗੁਟਕਾ ਵੀ ਲੀਜ ਕੀਤਾ ਜਾ ਰਿਹਾ ਉਹਦੇ ਨਾਲ-ਨਾਲ ਇੱਕ ਮੈਡੀਕਲ ਕੈਂਪ ਵੀ ਲਗਾਇਆ ਜਾ ਰਿਹਾ ਕੀ ਕੀ ਉਚ ਕੀਤਾ ਜਾ ਰਿਹਾ ਮੁਬਾਰਕ ਦਿਨ ਹੈ ਜੀ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਾ ਪਹਿਲਾ ਦਿਨ ਹੈ ਜਦੋਂ ਮਹਾਰਾਜ ਨੇ ਦਰਬਾਰ ਸਾਹਿਬ ਹਰਿ ਮੰਦਰ ਸਾਡੇ ਅੰਦਰ ਸਹਿਜ ਸਿੰਘ ਗੁਰਮੁਖ ਸਾਹਿਬ ਦਾ ਪ੍ਰਕਾਸ਼ ਕੀਤਾ ਸੀ ਲੇਕਿਨ ਜੋ ਇਸ ਥਾਨ ਹੈ ਜਵਦੀ ਜਵਦੀ ਟਕਸਾਲ ਤੇ ਕਿੱਥੇ ਆਪਾਂ ਬੈਠੇ ਹਾਂ ਗੱਲ ਕਰ ਰਹੇ ਹਾਂ ਇਸ ਸਥਾਨ ਦੇ ਜਵਾਦਾ ਇਹ ਹੈ ਵੀ ਅੱਜ ਵਰਸੀ ਦਾ ਦਿਨ ਹੈ ਸੰਤ ਬਾਬਾ ਸਚਿਆ ਸਿੰਘ ਵਾਲਾ ਦਾ ਔਰ ਸੰਤ ਬਾਬਾ ਸਚਿਆ ਸਿੰਘ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਕੀਰਤਨ ਦੀ ਪਰੰਪਰਾ ਨੂੰ ਜਿਉਂਦਾ ਰੱਖਿਆ ਹੈ ਔਰ ਉਸ ਪਰੰਪਰਾ ਨੂੰ ਔਰ ਦੋਣੀ ਤੇ ਚੌਣੀ ਜੱਦੀ ਤਰਕੀ ਹੈ ਉਹ ਬਖਸ਼ਰੇ ਨੇ ਸੰਤ ਬਾਬਾ ਅਮੀਰ ਸਿੰਘ ਨੇ ਜਿੱਥਾਂ ਤੇ ਇੱਕ ਮੈਡੀਕਲ ਕੈਂਪ ਦਾ ਤਾਲਕ ਹੈ ਅਸੀਂ ਸੋਚਿਆ ਕਿ ਰੋਹਾਨੀ ਖੁਰਾਕ ਜਿਹੜੀ ਹੈ ਉਹ ਤੇ ਸੰਤ ਬਾਬਾ ਜੀ ਇੱਥੇ ਤਕਸੀਮ ਕਰ ਰਹੇ ਨੇ ਨਾਮ ਸਰਨ ਦਾ ਅਭਿਆਸ ਚੱਲ ਰਿਹਾ ਹੈ ਲੇਕਿਨ ਨਾਲ ਨਾਲ ਜਿਹੜੇ ਵਿਅਕਤੀ ਪਰੇਸ਼ਾਨ ਨੇ ਆਪਣੇ ਸਰੀਰ ਤੌਰ ਤੇ ਕਹਾਣੀਆਂ ਪੇਸ਼ੀਆਂ ਨੇ ਉਹਨਾਂ ਦਾ ਵੀ ਨਾਲ ਹੀ ਇਲਾਜ ਕੀਤਾ ਜਾ ਸਕੇ ਇਸ ਕਰਕੇ ਅਸੀਂ ਮੈਡੀਕਲ ਕੈਂਪ ਦੇ ਵਿੱਚ ਇੱਕ ਡੈਂਟਿਸਟ ਦਾ ਇੱਕ ਹੋਮੀਓਪੈਥੀ ਦਾ ਇੱਕ ਫਿਜ਼ੀਓਥੈਰੇਪੀ ਦਾ ਔਰ ਦੂਸਰਾ ਫੋਰਟਿਸ ਹਸਪਤਾਲ ਦੇ ਇਨਚਾਰਜ ਦੇ ਡਾਕਟਰ ਮਨਦੀਪ ਸੈਣੀ ਜੀ ਉਹਨਾਂ ਦੇ ਮਿਹਰਬਾਨੀ ਨਾਲ ਅਸੀਂ ਇਹ ਕੈਂਪ ਚੜਾਣਾ ਇੱਥੇ ਲਗਾ ਰਹੇ ਹਾਂ ਤਾਂ ਕਿ ਮੈਡੀਕਲ ਲਾਈਨ ਦੇ ਅੰਦਰ ਚੌਨਵੇਂ ਡਾਕਟਰ ਜਿਹੜੇ ਨੇ ਆ ਕੇ ਮਰੀਜ਼ਾਂ ਦੀ ਦੇਖਭਾਲ ਕਰ ਸਕਣ ਔਰ ਇਸ ਨਾਲ ਸਾਡੀ ਸੁਸਾਇਟੀ ਨੂੰ ਵੀ ਮਾਣ ਹੈ ਜਿase ਸਮਾਜ ਦੇ ਲੋੜਵੰਦ ਬੰਦਿਆਂ ਦੀ ਸਹਾਇਤਾ ਜਿਹੜੀ ਕਰਕੇ ਆਪਣੀ ਅੰਤਰੀਵ ਖੁਸ਼ੀ ਜਰੀਆ ਲੈ ਰਹੇ ਆਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਇਸ ਤਰ੍ਹਾਂ ਪਰਿਵਾਰ ਵਿੱਚ ਵੜਦੇ ਆ ਨਹੀਂ ਪਰਿਵਾਰ ਤੇ ਵੜਦੇ ਆ ਸਾਡੇ